ਤੁਹਾਡਾ ਸਵਾਗਤ ਆ ਜੀ Regular Ground ਚੌਵੀ ਨਿਊਜ਼ ਚੈਨਲ ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਅੱਜ ਅਸੀਂ ਪਹੁੰਚੇ ਹਾਂ jagraon ਵਿਖੇ, ਏਐਸ ਆਟੋਮੋਬਾਈਲ ਪਹੁੰਚੇ ਹੈਗੇ ਆ। ਸ਼ੋਰੂਮ ਹੈਗਾ ਇਹ ਬਿਲਕੁਲ ਸ਼ੇਰਪੁਰ ਚੌਂਕ ਜੋ ਮੇਨ ਹਾਈਵੇ ਤੇ ਪੈਂਦਾ, ਉਹਦੇ ਬਿਲਕੁਲ ਨੇੜੇ ਹੈਗਾ। ਤੇ ਅਸੀਂ ਸਾਡਾ ਮ- ਜੋ ਵੀਡੀਓ ਬਣਾਉਣ ਦਾ ਮਕਸਦ ਹੈਗਾ, ਉਹ ਇਹ ਹੈਗਾ ਵੀ ਜੋ bike ਤੇ ਸਕੂਟਰ ਤੋਂ ਜੋ ਇਹਨਾਂ ਦੇ ਮਾਡਲ ਹੈਗੇ ਆ, ਇੱਕ ਨਵਾਂ ਮਾਡਲ ਵੀ ਆਇਆ ਇੱਕ ਸੌ ਪੱਚੀ ਸੀ ਨਵਾਂ ਮਾਡਲ ਆਇਆ ਹੈਗਾ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਜਿਹੜੇ ਹੋਰ ਮਾਡਲ ਇਹਨਾਂ ਦੇ ਨਵੇਂ ਨਵੇਂ ਆਏ ਹੈਗੇ ਆ, ਉਹਨਾਂ ਬਾਰੇ ਵੀ ਜਾਣਕਾਰੀ ਤੁਹਾਨੂੰ ਦਵਾਂਗੇ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈਗਾ, ਹਰ ਕੋਈ ਤਿਉਹਾਰ ਦੇ ਸਮੇਂ ਤੇ ਕੋਈ ਨਵੀਂ ਚੀਜ਼ ਘਰ ਦੇ ਵਿੱਚ ਲਿਜਾਣੀ ਚਾਹੁੰਦਾ ਹੈਗਾ, ਖੁਸ਼ੀ ਇੱਕ ਲਿਜਾਣੀ ਚਾਹੁੰਦਾ ਹੈਗਾ। ਤੇ ਇਹ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਹੈਗਾ, ਜਦੋਂ ਵੀ ਆਪਾਂ ਕੋਈ bike ਲੈਣੇ ਹੈਗੇ ਆ ਤਾਂ ਆਪਾਂ ਉਹਦੇ ਫੀਚਰ ਤੇ ਉਹਦੀ ਕੀ ਮਾਈਲੇਜ ਹੈਗੀ ਆ ਤੇ ਲੋਕ ਉਹਨੂੰ ਕਿਉਂ ਪਸੰਦ ਕਰਦੇ ਹੈਗੇ ਆ, ਆਪਾਂ ਜੋ ਹੈਗੇ ਆ ਜੋ ਇਹਦੀ ਪੂਰੀ ਜਾਣਕਾਰੀ ਦੇਣਗੇ। ਹਾਂ, ਧੰਨਵਾਦ ਤੁਹਾਡਾ ਜੀ। ਹਾਂਜੀ ਬਾਈ ਜੀ।
ਪਹਿਲਾਂ ਤੁਹਾਡਾ ਸਵਾਗਤ ਆ ਸਾਡੇ ਸ਼ੋਰੂਮ ਪਹੁੰਚਣ ਤੇ।
ਜੀ।
ਧੰਨਵਾਦ ਤੁਹਾਡਾ ਜੀ ਆਇਆਂ ਨੂੰ।
ਜੀ। ਕੀ ਨਾਮ ਹੈਗਾ?
ਤੇ ਅੱਜ ਮੈਂ ਤੁਹਾਨੂੰ, ਮੇਰਾ ਨਾਮ ਦਵਿੰਦਰ ਸਿੰਘ, ਇਹ ਸਾਡੇ ਮੋਬਾਈਲ jagraon ਤੋਂ ਮੈਂ ਮੈਨੇਜਰ ਹਾਂ।
ਜੀ। ਜੀ।
ਅੱਜ ਮੈਂ ਤੁਹਾਨੂੰ ਆਪਣੇ ਜਿਹੜੇ ਹੀਰੋ ਦੇ ਗਰਾਊਂਡ ਲੈਵਲ ਦੀ bike ਆ ਡੀਲੈਕਸ, ਇਹਦੇ ਬਾਰੇ ਦੱਸਾਂਗੇ।
ਜੀ ਜੀ।
ਐਚ ਐਫ ਡੀਲੈਕਸ ਵੈਸੇ ਕਿਸੇ ਚੀਜ਼ ਦਾ ਮੁਹਤਾਜ ਤਾਂ ਹੈ ਨਹੀਂਗਾ, ਆਪਣੇ ਬਾਰੇ ਪਤਾ ਹੀ ਇਹਨੂੰ।
ਜੀ।
ਇਹ ਤੇ ਡੀਲੈਕਸ ਸੱਠ ਹਜ਼ਾਰ ਇੱਕ ਸੌ ਅਠਾਨਵੇਂ ਦਾ ਐਕਸ ਪ੍ਰਾਈਸ ਹੈ ਤੇ ਇਕੱਤੀ ਸੌ ਰੁਪਏ ਤੱਕ ਦਾ ਕੈਸ਼ ਡਿਸਕਾਊਂਟ ਆਪਾਂ ਨੂੰ ਮਿਲ ਜੂਗਾ।
ਇਹਦੇ ਉੱਪਰ ਨਾ?
ਹਾਂਜੀ। ਤੇ ਸਭ ਤੋਂ ਜ਼ਿਆਦਾ ਵਿਕਣ ਵਾਲੀ ਗੱਡੀ ਹੰਡਰਡ ਸੀਸੀ ਸੈਗਮੈਂਟ ਤੇ ਤੁਹਾਡੇ ਬਜਟ 'ਚ ਵੀ ਆਉਣ ਵਾਲੀ ਹੈ।
ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰੀਏ ਸਪਲੈਂਡਰ, ਅੱਜ ਕੱਲ੍ਹ ਯੰਗ ਜਨਰੇਸ਼ਨ ਸਭ ਤੋਂ ਜ਼ਿਆਦਾ ਪਸੰਦ ਆ ਇਹ।
ਜੀ।
ਤੇ ਇਹ ਸਤੱਤਰ ਹਜ਼ਾਰ ਅੱਠ ਸੌ ਛਪੰਜਾ ਰੁਪਏ ਤੋਂ ਆਪਾਂ ਨੂੰ ਸਟਾਰਟ ਮਿਲ ਜੂਗਾ ਔਰ ਇਹਦੇ ਉੱਤੇ ਵੀ ਆਪਾਂ ਨੂੰ ਗਿਫਟ ਮਿਲੂਗਾ।
ਕਿਹੜਾ ਗਿਫਟ ਮਿਲਣਾ ਜੀ?
ਬੈਗ ਮਿਲੂਗਾ ਆਪਾਂ ਨੂੰ, ਬੈਗ ਮਿਲ ਜੂਗਾ।
ਬੈਗ ਮਿਲਣਾ ਹੈਗਾ, ਠੀਕ।
ਬਹੁਤ ਵਧੀਆ ਬੈਗ ਆ। ਗਿਫਟ ਦੇ ਨਾਲ ਨਾਲ ਇੱਕ ਹੈਲਮਟ ਵੀ ਤੁਹਾਨੂੰ ਇਹਦੇ ਨਾਲ ਇਸ਼ੂ ਕਰਾਂਗੇ।
ਹੋਰ ਕੋਈ ਫੀਚਰ ਕੋਈ ਨਵਾਂ ਮਤਲਬ ਇਹਦੇ ਵਿੱਚ ਆਇਆ ਹੋਵੇ?
ਪਲੱਸ ਸਰ ਇਹਦੇ ਵਿੱਚ ਤੁਹਾਨੂੰ ਮੋਬਾਈਲ ਚਾਰਜਰ ਦੀ ਆਪਸ਼ਨ ਆ।
ਅੱਛਾ ਜੀ, ਮੋਬਾਈਲ ਮੋਬਾਈਲ ਚਾਰਜਰ।
ਇਹਦੇ ਵਿੱਚ ਮੋਬਾਈਲ ਚਾਰਜਰ ਆਪਾਂ ਨੂੰ ਮਿਲ ਜੂਗਾ। ਆਮ ਆਪਾਂ ਬਾਹਰੋਂ ਫਿੱਟ ਕਰਾਉਣੇ, ਇਹਦੇ ਵਿੱਚ ਨਾਲ ਪੱਕਾ ਫਿਕਸ ਹੈਗਾ।
ਅੱਛਾ ਜੀ। ਇਹਦੇ ਫਿਕਸ ਹੈਗਾ ਇਸੇ ਮਾਡਲ ਦੇ ਵਿੱਚ, ਉਹ ਇਹਦੇ ਵਿੱਚ ਨਹੀਂ ਹੈਗਾ?
ਇਸੇ ਮਾਡਲ ਨਹੀਂ, ਹੰਡਰਡ ਸੀਸੀ ਚ ਸਿਰਫ ਸਪਲੈਂਡਰ।
ਇਹ 'ਚ ਅੱਛਾ, ਸਪਲੈਂਡਰ ਦੇ ਵਿੱਚ ਹੈਗਾ, ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰੀਏ, ਨਵੀਂ bike ਸਾਡੀ ਲਾਂਚ ਹੋਈ ਆ ਐਕਸਟ੍ਰੀਮ ਇੱਕ ਸੌ ਪੱਚੀ ਸੀਸੀ।
ਜੀ। ਜੀ।
ਇੱਕ ਸੌ ਪੱਚੀ ਸੀਸੀ ਦੇ ਵਿੱਚ ਤੁਹਾਨੂੰ ਸਪੋਰਟਸ ਲੁੱਕ ਪਹਿਲੀ ਵਾਰੀ ਇਸ bike 'ਚ ਮਿਲੂਗੀ। ਐਵਰੇਜ ਦੀ average plus sports look, young generation ਦੀ ਪਸੰਦ ਆ।
ਠੀਕ ਹੈ ਜੀ। ਇਹ ਨਿਊ ਮਾਡਲ ਹੈਗਾ ਨਾ ਆਪਣਾ ਜਿਹੜਾ ਇਸ ਵਾਰ?
ਨਿਊ ਮਾਡਲ ਲਾਂਚ ਹੋਇਆ ਬਿਲਕੁਲ ਹੀ।
ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ L E D parking light plus fully digital meter ਮਿਲ ਜੂਗਾ।
ਜੀ। ਜੀ।
ਮੀਟਰ ਫੁੱਲੀ ਡਿਜੀਟਲ ਆ, ਬਲੂਟੁੱਥ ਕਨੈਕਟੀਵਿਟੀ, ਤੁਹਾਡਾ ਫੋਨ ਇਹਦੇ ਮੀਟਰ ਨਾਲ ਪੇਅਰ ਹੋ ਜਾਊਗਾ।
ਅੱਛਾ ਜੀ।
ਤੁਹਾਨੂੰ ਕੋਈ ਕਾਲ ਵਗੈਰਾ ਆਉਂਦੀ ਹੈ ਜਾਂ ਐਸਐਮਐਸ ਆਉਂਦਾ, ਅਲਰਟ ਆ ਜੂ ਇੱਥੇ।
ਜੀ।
ਪਲੱਸ ਇਹ ਰੇਡੀਅਲ ਟਾਇਰ, ਵਾਈਡ ਰੇਡੀਅਲ tyre ਆ ਜਾਂਦੇ ਆ, ਜਿਹੜੀ ਸਲਿੱਪਰੀ ਰੋਡ ਤੇ ਵੀ ਤੁਹਾਨੂੰ ਕੰਫਰਟ ਮਹਿਸੂਸ ਕਰਾਉਣਗੇ।
ਜੀ।
ਤੇ ਫਰੰਟ ਡਿਸਕ ਬ੍ਰੇਕ ਮਿਲ ਜੂਗੀ।
ਜੀ।
ਏ ਬੀ ਐਸ ਮਾਡਲ ਜਿਹੜੀ ਇੰਪੋਰਟ ਐਕਸਪੋਰਟ ਕੁਆਲਿਟੀ ਹੈ ਜਿਹੜੀ, ਉਸ ਟਾਈਪ ਦੇ ਬ੍ਰੇਕ ਇਹਦੇ ਵਿੱਚ ਤੁਹਾਨੂੰ ਮਿਲਣਗੇ। ਉਸ ਤੋਂ ਬਾਅਦ ਜਿਵੇਂ ਆਪਾਂ ਇੱਕ ਸੌ ਪੱਚੀ ਦੇ ਵਿੱਚ ਸਾਡੇ ਕੋਲ ਸਕੂਟਰ ਸੈਗਮੈਂਟ ਵੀ ਆ ਜਾਂਦਾ ਵਾ।
ਜੀ। ਜੀ।
ਡੈਸਟਨੀ ਇੱਕ ਸੌ ਪੱਚੀ ਸੀਸੀ, ਇੱਕ ਸੌ ਪੱਚੀ ਸੀਸੀ ਇਹਦਾ ਮਾਡਲ ਆ।
ਜੀ। ਜੀ।
ਇਹਦੇ ਵਿੱਚ ਤੁਹਾਨੂੰ ਪਾਰਕਿੰਗ ਲਾਈਟ ਫਰੰਟ ਤੋਂ, ਹੈੱਡ ਲਾਈਟ ਬਹੁਤ ਵਧੀਆ ਸੋਹਣੀ ਦਿੱਤੀ ਹੋਈ ਹੈ।
ਜੀ।
ਤੇ ਮੀਟਰ ਇਹਦਾ ਜਿਹੜਾ ਤੁਹਾਨੂੰ ਹਾਫ ਡਿਜੀਟਲ ਮਿਲ ਜੂਗਾ।
ਜੀ। ਜੀ।
ਆਹ ਡਿਜੀਟਲ ਮੀਟਰ ਆ, ਆਈ ਥ੍ਰੀ ਟੈਕਨੋਲੋਜੀ ਦੇ ਨਾਲ ਆ। ਆਈ ਥ੍ਰੀ ਜਿਵੇਂ ਤੁਸੀਂ ਤੁਰੇ ਜਾਂਦੇ ਹੋ, ਆਪਾਂ ਨੂੰ ਫੋਨ ਆਉਂਦਾ ਵਾ, ਵੈਸੇ ਰੁਕ ਜਾਂਦੇ ਆ, ਤੁਹਾਡਾ ਸਕੂਟਰ ਸਟਾਰਟ ਆ, ਫਿਊਲ ਦੀ ਵੇਸਟਿੰਗ ਹੋ ਰਹੀ ਆ।
ਜੀ।
ਜਦੋਂ ਤੁਸੀਂ ਖੜ ਗਏ ਨੇ, ਆਟੋਮੈਟਿਕ ਤੀਹ ਸਕਿੰਟ ਬਾਅਦ ਇੰਜਨ ਕੱਟ ਆਫ ਕਰ ਜਾਣਾ ਹੈਗਾ।
ਇਹਦੀ ਕਿੰਨੀ ਐਵਰੇਜ ਹੈਗੀ ਆ? ਜਿਵੇਂ ਉਹ ਪਹਿਲਾਂ ਦੋ ਮੋ ਦੋ ਪਹਿਲਾਂ ਆਪਾਂ ਜੋ bike ਹੈਗੀ, ਉਹਨਾਂ ਦੀ ਕੀ ਕੀ ਐਵਰੇਜ ਸੀਗੀ?
ਕੰਪਨੀ ਵੱਲੋਂ ਜਿਹੜੀ ਰਿਕਮੈਂਡਡ ਗਈ, ਹਾਂਜੀ ਹਾਂਜੀ, ਕੰਪਨੀ ਵੱਲੋਂ ਰਿਕਮੈਂਡਡ ਉਹਨਾਂ ਦੀ ਸਤਾਨਵੇਂ ਕਿਲੋਮੀਟਰ ਆ, ਬਟ ਜਿਹੜੀ ਔਨ ਰੋਡ ਸੱਤਰ ਪਝੱਤਰ ਅੱਸੀ ਕਿਲੋਮੀਟਰ ਲੌਂਗ ਰੂਟ ਤੇ ਤੁਹਾਨੂੰ ਮਿਲ ਜੂ ਮਿਲ ਜੂਗੀ ਜੀ।
ਹੈਗੀ ਆ ਮਤਲਬ ਨਾ ਜੀ।
ਤੇ ਜੇ ਆਪਾਂ ਸਕੂਟਰ ਸੈਗਮੈਂਟ ਦੀ ਗੱਲ ਕਰੀਏ, ਕੰਪਨੀ ਵੱਲੋਂ ਸਤਾਹਠ ਪੁਆਇੰਟ ਪੰਜ ਸਤਾਹਠ ਪੁਆਇੰਟ ਪੰਜ ਕਿਲੋਮੀਟਰ ਦੀ ਐਵਰੇਜ ਦਿੱਤੀ ਗਈ ਆ।
ਇਹ ਕਿੰਨੀ ਸੀਸੀ ਹੈਗਾ ਜੀ?
ਇੱਕ ਸੌ ਪੱਚੀ ਸੀਸੀ ਹੈ।
ਇਹ ਇੱਕ ਸੌ ਪੱਚੀ ਹੈਗਾ, ਠੀਕ ਹੈ ਜੀ,
ਹਾਂਜੀ, ਤੇ ਲੌਂਗ ਰੂਟ ਤੇ ਤੁਹਾਨੂੰ ਇਹ ਪਚਵੰਜਾ ਤੋਂ ਸੱਠ ਕਿਲੋਮੀਟਰ ਦੀ ਐਵਰੇਜ ਜਿਹੜੀ ਕਾਊਂਟ ਕਰਵਾਊਗਾ।
ਦਊਗਾ ਜੀ।
ਪਲੱਸ ਇਹਦੇ ਵਿੱਚ ਤੁਹਾਨੂੰ ਮੋਬਾਈਲ ਚਾਰਜਰ
ਤੇ ਡਿੱਗੀ ਖੁੱਲ੍ਹ ਜੀ, ਡਿੱਗੀ ਵਿੱਚ ਦੇਖ ਲੈਣਾ ਸਪੇਸ ਕਿੰਨੀ ਹੈਗੀ ਆਪਾਂ, ਕਿਉਂਕਿ ਆਮ ਜੋ ਸਮਾਨ ਆਪਾਂ ਰੱਖਦੇ ਹੈਗੇ ਆ।
ਆ ਜਾਓ। ਡਿੱਗੀ ਕਾਫੀ ਵੱਡੀ ਆ, ਇੱਥੋਂ ਫਰੰਟ ਤੋਂ ਹੀ ਲੌਕ ਓਪਨ ਹੋ ਜਾਣਾ ਇਹਦਾ
ਅੱਛਾ, ਸੁੱਚ ਤੋਂ ਹੀ ਉੱਪਰ ਹੀ ਔਨ ਹੋ ਜਾਣਾ, ਠੀਕ ਹੈ ਜੀ।
ਉੱਪਰੋਂ ਹੀ। ਡਿੱਗੀ ਦੇ ਵਿੱਚ ਤੁਹਾਨੂੰ ਮੋਬਾਈਲ ਚਾਰਜਰ ਪਲੱਸ mobile boot light ਆ।
ਜੀ।
ਜੇ ਆਪਾਂ ਕੋਈ ਸਮਾਨ ਵਿੱਚ ਹਨੇਰੇ 'ਚ ਰੱਖਿਆ ਹੋਇਆ ਤਾਂ ਵਿੱਚ ਹੀ ਵਿੱਚ ਜੀ ਆਹ ਪੁਆਇੰਟ ਦਿੱਤਾ ਜੀ।
ਅੱਛਾ, ਮੋਬਾਈਲ ਚਾਰਜ ਇਹਦੇ ਵਿੱਚ ਹੀ ਲੱਗ ਜਾਊਗਾ। ਅੱਛਾ ਜੀ,
ਤੇ ਉਸ ਤੋਂ ਬਾਅਦ ਜਿਵੇਂ ਆਪਾਂ ਫਿਊਲ ਟੈਂਕ ਓਪਨ ਕਰਾਉਣਾ ਹੈਗਾ ਤਾਂ ਫਿਊਲ ਟੈਂਕ ਵੀ ਇਹਦਾ ਇੱਥੋਂ ਚਾਬੀ ਤੇ ਓਪਨ ਹੋ ਜਾਣਾ।
ਉਹ ਪੁਆਇੰਟ ਹੈਗਾ ਜੀ।
ਆਹ ਲਓ ਜੀ, ਚਾਬੀ ਵਿੱਚ ਦੱਬੀ, ਫਿਊਲ ਟੈਂਕ ਤੁਹਾਡਾ ਸਕੂਟਰ ਦਾ ਓਪਨ ਆ।
ਜੀ। ਜੀ, ਆਵਾਜ਼ ਹਾਂਜੀ,
ਲਓ ਜੀ, ਪਹਿਲੀ ਵਾਰੀ ਇਸ ਸਕੂਟਰ ਦੇ ਵਿੱਚ ਆਏਗਾ। ਉਸ ਤੋਂ ਇਲਾਵਾ ਅਗਰ ਆਪਾਂ ਸਕੂਟਰ ਦਾ ਫਿਊਲ ਟੈਂਕ ਪ੍ਰੋਪਰ ਕਲੋਜ਼ ਨਹੀਂ ਕਰਦੇ ਤਾਂ ਬੀਪ ਨਾਲ ਦੱਸੋਗੇ ਸਕੂਟਰ ਦਾ ਜਿਹੜਾ ਫਿਊਲ ਟੈਂਕ ਜਿਹੜਾ ਆਪਣਾ ਓਪਨ ਆ, ਇਹਨੂੰ ਕਲੋਜ਼ ਕਰ ਲਓ।
ਠੀਕ ਹੈ ਜੀ।
ਇਹ ਚੀਜ਼ਾਂ ਜਿਹੜੀਆਂ ਨਵੀਆਂ ਟੈਕਨੋਲੋਜੀਆਂ ਜਿਹੜੀਆਂ ਹੀਰੋ ਦੇ ਵਿੱਚ ਆ ਰਹੀਆਂ।
ਜੀ, ਜੇ ਓਪਨ ਹੈਗਾ ਤਾਂ ਮਤਲਬ ਬੀਪ ਬੀਪ ਦਿੰਦਾ ਹੈਗਾ।
ਹਾਂਜੀ, ਬੀਪ ਕਰੂਗਾ ਵੀ ਸਕੂਟਰ ਦਾ ਜਿਹੜਾ ਫਿਊਲ ਟੈਂਕ ਆ ਉਹ ਖੁੱਲ੍ਹਾ ਹੈਗਾ, ਇਹਨੂੰ ਬੰਦ ਕਰ ਲਓ।
ਇੱਕ ਆਪਣੀ ਜਾਣਕਾਰੀ ਇਹ ਲੈਣੀ ਚਾਹੁੰਦੇ ਹੈਗੇ ਆ, ਜੇ ਮਤਲਬ ਸਕੂਟਰ ਕਿਸੇ ਨੇ ਲੈਣਾ ਹੈਗਾ ਤਾਂ ਇਹਦੇ ਵਿੱਚ ਕੀ ਡਿਸਕਾਊਂਟ ਹੈਗਾ, ਕਿੰਨੀ ਡਾਊਨ ਪੇਮੈਂਟ ਦੇਣੀ
ਹਾਂਜੀ, ਇਹ ਤੇ ਸਰ ਐਕਸਚੇਂਜ ਆਫਰ ਮਿਲ ਜੂਗਾ, ਤਿੰਨ ਹਜ਼ਾਰ ਤੱਕ ਦਾ ਐਕਸਚੇਂਜ ਆਫਰ ਆ ਤੇ ਘੱਟ ਤੋਂ ਘੱਟ ਡਾਊਨ ਪੇਮੈਂਟ ਤਕਰੀਬਨ ਛੇ ਤੋਂ ਸੱਤ ਹਜ਼ਾਰ ਦੇ ਵਿੱਚ ਆਪਾਂ ਇਹ ਡਿਲੀਵਰ ਕਰ ਸਕਦੇ ਹਾਂ, ਤਕਰੀਬਨ ਬੱਤੀ ਤੇਤੀ ਸੌ ਦੇ ਆਸ-ਪਾਸ ਦੀ।
ਇਹਦੇ ਵਿੱਚ, ਕਿੰਨੀ ਕਿਸ਼ਤ ਮਤਲਬ ਬਣਦੀ ਹੈਗੀ?
ਜੇ ਚਾਰ ਸਾਲ ਦਾ ਵੀ ਐਕਸਟੈਂਡ ਹੋ ਜਾਂਦਾ ਹੈਗਾ, ਉਹਦੇ ਵਿੱਚ ਤਿੰਨ ਸਾਲ ਦੀ ਬੱਤੀ ਤੇਤੀ ਸੌ, ਅਗਰ ਆਪਾਂ ਚਾਰ ਸਾਲ ਦਾ ਵੀ ਕਰਾਉਣੇ ਆ ਤਾਂ ਕਿਸ਼ਤ ਹੋਰ ਘੱਟ ਜੂਗੀ ਆਪਣੀ।
ਤਿੰਨ ਸਾਲ ਦੀਆਂ ਕਿਸ਼ਤਾਂ ਬਣਨੀਆਂ, ਹੋਰ ਘੱਟ ਜੂਗੀ।
ਫਾਈਨਾਂਸ ਦੀ ਵੀ ਸੁਵਿਧਾ ਇੱਥੇ ਮਿਲ ਜੂਗੀ ਆਪਾਂ ਤੁਹਾਨੂੰ ਸਿਰਫ ਆਪਣੇ।
ਹੋਰ ਕੋਈ ਜੀ, ਹੋਰ ਮਤਲਬ ਜੇ ਕੋਈ ਪੁਰਾਣੇ ਕੋਈ bike ਜਾਂ ਸਕੂਟਰ ਲੈ ਕੇ ਆਉਣਾ ਤਾਂ ਵਿੱਚ
ਹਾਂਜੀ ਹਾਂਜੀ, ਐਕਸਚੇਂਜ ਵੀ ਕੀਤਾ ਜਾਊਗਾ। ਕੋਈ ਵੀ ਤੁਹਾਡਾ ਸਕੂਟਰ ਕਿਸੇ ਵੀ ਕੰਪਨੀ ਦਾ ਹੈਗਾ, ਬਜਾਜ ਦਾ, ਟੀ ਵੀ ਕਿਸੇ ਵੀ ਕੰਪਨੀ ਦਾ ਸਕੂਟਰ bike ਆ, ਉਹ ਐਕਸਚੇਂਜ ਹੋ ਜਾਊਗਾ ਆਪਣੇ ਕੋਲ।
ਚੇਂਜ ਹੋ ਜਾਊਗਾ।
ਹਾਂਜੀ
ਚਲੋ ਆਪਾਂ ਫਿਰ ਇੱਕ ਸੌ ਪੱਚੀ ਤੇ ਹੀ ਆ ਜਾਂਦੇ ਹਾਂ ਹਨਾ, ਕਿਉਂਕਿ ਜ਼ਿਆਦਾ ਜੋ ਨੌਜਵਾਨ ਹੈਗੇ ਸਪੀਡ ਨੂੰ ਜ਼ਿਆਦਾ ਹਨਾ ਥੋੜ੍ਹਾ ਰੱਖਦੇ ਹੈਗੇ।
ਹਾਂਜੀ ਹਾਂਜੀ, ਜੀ ਜੀ।
ਇਹਦੇ ਵਿੱਚ ਹੋਰ ਕੀ ਕੀ ਫੀਚਰ ਹੈਗੇ ਜੋ ਆਪਾਂ ਡਿਸਪਲੇ ਕਰ ਸਕੀਏ ਇਹਦੇ ਵਿੱਚ?
ਇਹਦੇ ਵਿੱਚ ਤੁਹਾਨੂੰ ਇੱਕੋ ਸਵਿਚ ਤੋਂ ਇੰਜਨ ਸਟਾਰਟ ਔਰ ਕੱਟ ਆਫ the option ਮਿਲ ਜੂਗੀ।
ਅੱਛਾ ਜੀ,
ਅਗਰ ਆਪਾਂ ਸਟਾਰਟ ਕਰਨਾ ਤਾਂ ਇੱਥੋਂ ਤੁਸੀਂ ਇੰਜਨ ਨੂੰ ਬੰਦ ਕਰ ਸਕਦੇ ਹੋ। ਤਾਂ ਨੂੰ ਸਵਿਚ ਉੱਪਰ ਕੀਤੀ, ਚਾਬੀ ਕੱਟਣ ਦੀ ਲੋੜ ਨਹੀਂ, bike ਦਾ ਤੁਹਾਡਾ ਇੰਜਨ ਕੱਟ ਆਫ ਆ ਜੀ, ਇੱਥੋਂ ਹੀ ਤੁਹਾਡਾ ਸਟਾਰਟ ਹੋ ਜਾਣਾ।
ਅੱਛਾ, ਸਿੱਧਾ ਡਾਇਰੈਕਟ ਹੋ ਜਾਊਗਾ। ਅੱਛਾ ਜੀ, ਠੀਕ ਹੈ ਜੀ, ਇੱਥੋਂ ਹੀ ਸਟਾਰਟ ਹੋ ਜਾਣਾ ਹੈ ਜੀ।
ਨਹੀਂ, ਬਾਕੀ ਇਹਦੇ ਵਿੱਚ ਜਿਹੜਾ ਤੁਸੀਂ ਲੁੱਕ ਵਾਈਜ਼ ਦੇਖ ਰਹੇ ਹੋ, ਸਪੋਰਟਸ ਲੁੱਕ ਆ, ਬਹੁਤ ਹੀ ਨਾਈਸ ਲੁੱਕ ਆ।
ਜੀ।
ਤੇ ਜਿਵੇਂ ਯੰਗ ਜਨਰੇਸ਼ਨ ਕਹਿੰਦੀ ਆ ਵੀ ਸਾਨੂੰ ਚਾਰੋਂ ਇੰਡੀਕੇਟਰ ਇੱਕੋ ਸਵਿਚ ਚਾਹੀਦੇ ਆ, ਇਹਦੀ ਕੰਪਨੀ ਫਿਟਮੈਂਟ ਹੀ ਚਾਰੋਂ ਇੰਡੀਕੇਟਰ ਇੱਕੋ ਸਵਿਚ ਤੁਹਾਨੂੰ ਮਿਲਦੇ।
ਜੀ। ਆ ਨਹੀਂ, ਫਿਰ ਬਾਅਦ ਚ ਕਰਾਉਂਦੇ ਹੈਗੇ ਆ ਨਾ ਮਤਲਬ
ਬਾਅਦ ਚ ਕਰਾਉਣਾ, ਮੋਡੀਫਾਈ ਕਰਵਾਉਣਾ ਪੈਂਦਾ ਗਾ, ਉਹਦੇ ਨਾਲ ਕੀ ਜਿਹੜੀ ਵਾਰੰਟੀ ਵਗੈਰਾ ਖਤਮ ਹੋ ਜਾਂਦੀ ਹੈ। ਟੱਕ ਲੱਗ ਗਿਆ ਤਾਂ ਵਾਰੰਟੀ ਖਤਮ ਹੋ ਜਾਂਦੀ।
ਜੀ।
ਬਟ ਇਹ ਕੰਪਨੀ ਵੱਲੋਂ ਮੋਡੀਫਿਕੇਸ਼ਨ ਇਹਦੇ ਵਿੱਚ ਪਹਿਲਾਂ ਹੀ ਦਿੱਤੀ ਗਈ, ਸੁਵਿਧਾ ਤੁਹਾਨੂੰ ਮਿਲ ਜੂਗੀ ਜੀ।
ਠੀਕ ਹੈ ਜੀ। ਹੋਰ ਕੀ ਇਹ 'ਚ ਫੀਚਰ ਹੈਗਾ ਜੀ ਕੋਈ?
ਇੰਜਨ ਦੀ ਜੇ ਆਪਾਂ ਗੱਲ ਕਰੀਏ, ਇੰਜਨ ਇੱਕ ਸੌ ਪੱਚੀ ਸੀਸੀ ਸੈਗਮੈਂਟ ਦੇ ਵਿੱਚ ਆ ਜਾਂਦਾ ਹੈਗਾ।
ਅੱਛਾ ਜੀ,
ਇਹਦੇ ਵਿੱਚ ਤੁਹਾਨੂੰ ਸਪੋਰਟਸ ਲੁੱਕ ਦੇ ਨਾਲ ਨਾਲ ਤੁਹਾਨੂੰ ਐਵਰੇਜ ਬਹੁਤ ਵਧੀਆ ਕਾਊਂਟ ਕਰਵਾਊਗਾ।
ਜੀ।
ਇੱਕ ਸੌ ਪੱਚੀ ਦੇ ਵਿੱਚ ਬਾਕੀ ਕਿਵੇਂ ਕਹਿ ਦਿੰਦੇ ਵੀ ਇੰਜਣ ਵੱਡਾ ਆ ਗਿਆ, ਐਵਰੇਜ ਨਹੀਂ ਮਿਲਣੀਗੀ, ਇਹਦੇ ਵਿੱਚ ਤੁਹਾਨੂੰ ਐਵਰੇਜ ਬਹੁਤ ਵਧੀਆ ਮਿਲੂਗੀ, ਪਲੱਸ ਸਪੋਰਟਸ ਲੁੱਕ ਮਿਲ ਜੂਗੀ। A B S ਤੇ ਤੁਹਾਨੂੰ brake import quality, export quality ਦੇ ਉਹ ਮਿਲ ਜਾਣਗੇ।
ਜੀ।
ਮੀਟਰ ਫੁੱਲੀ ਡਿਜੀਟਲ ਆ ਗਿਆ, ਜਿਹਦੇ ਵਿੱਚ ਸਪੀਡ ਮੀਟਰ, ਗੇਅਰ ਵੀ ਦੱਸੋ ਵੀ ਤੁਸੀਂ ਇਕਾਨਵੇਂ ਗੇਅਰ 'ਚ ਜਾ ਰਹੇ ਹੋ, ਸਪੀਡ ਆ ਜੂਗੀ, ਆਰ ਪੀ ਐਮ ਆ ਜਾਣਗੇ, ਨਾਲ ਦੀ ਨਾਲ ਤੁਹਾਨੂੰ ਟਾਈਮ ਵੀ ਮਿਲ ਜੂਗਾ।
ਜੀ। ਜੀ। ਇਹਦੀ ਮਤਲਬ ਕੀ ਪ੍ਰਾਈਸ ਹੈਗਾ ਇਹਦਾ?
ਇਹਦਾ ਇੱਕ ਲੱਖ ਦੋ ਹਜ਼ਾਰ ਪੰਜ ਸੌ ਇਕਾਨਵੇਂ ਤੋਂ ਸਟਾਰਟ ਹੈ ਜੀ,
ਇਹਦੀ ਡਾਊਨ ਪੇਮੈਂਟ ਕਿੰਨੀ ਜਾਊਗੀ ਜੀ?
ਚੌਦਾਂ ਪੰਦਰਾਂ ਹਜ਼ਾਰ ਤੇ ਹੋ ਜੂਗਾ ਜੀ। ਇਹ
ਮਤਲਬ ਇਹਦੀ ਕਿਸ਼ਤ ਕਿੰਨੀ ਬਣ ਜੂ?
ਕਿਸ਼ਤ ਸਰ ਤਕਰੀਬਨ ਪੈਂਤੀ ਸੌ ਤੋਂ ਅਠੱਤੀ ਸੌ ਦੇ ਆਸ-ਪਾਸ ਦੀ, ਅਗਰ ਆਪਾਂ ਤਿੰਨ ਸਾਲ ਦਾ ਲੋਨ ਕਰਵਾਉਂਦੇ ਹਾਂ।
ਤਿੰਨ ਸਾਲ ਦਾ ਕਰਾਉਣੇ ਹੈਗੇ।
ਹਾਂਜੀ, ਜੇ ਲੋਨ ਤੁਸੀਂ ਲੰਬੇ ਟਾਈਮ ਲਈ ਕਰਾਉਣਾ ਤਾਂ ਕਿਸ਼ਤ ਹੋਰ ਡਾਊਨ ਹੋ ਜੂਗੀ ਜੀ।
ਠੀਕ ਹੈ ਜੀ। ਆ ਜਾਓ। ਹਾਂਜੀ, ਹੋਰ ਕੀ ਮੈਸੇਜ ਦੇਣਾ ਚਾਹੋ ਵੀ ਲੋਕ ਜਿਹੜੇ ਹੈਗੇ ਆ ਵੱਧ ਤੋਂ ਵੱਧ ਆਪਣੇ ਸ਼ੋਰੂਮ ਤੋਂ?
ਹਾਂਜੀ ਸਰ, ਆਪਣੇ ਕੋਲੇ ਵਧੀਆ ਡਿਸਕਾਊਂਟ ਚੱਲ ਰਹੇ ਆ, ਗਿਫਟ ਵੀ ਨਾਲ ਹੈਗੇ ਆ। ਇੱਕ ਵਾਰੀ ਤੁਸੀਂ ਸਾਡੇ showroom A S automobile near Sherpur Chowk, G T road, Moga ਤੇ ਤੁਸੀਂ ਵਿਜ਼ਿਟ ਕਰੋ, ਨਵੇਂ ਨਵੇਂ ਉਪਹਾਰ ਪਾਓ ਤੇ ਵਧੀਆ ਗੱਡੀ ਦਾ ਜਿਹੜੇ ਹੀਰੋ
ਇੱਕ ਤਾਂ ਆਫਰ ਇਹ ਹੈਗਾ ਵੀ ਕੋਈ ਵੀ bike ਲੈਣੇ ਹੈਗੇ, ਉਹ 'ਚ ਇਕੱਤੀ ਸੌ ਰੁਪਈਆ ਵੀ ਮਤਲਬ ਘੱਟ ਜਾਊ ਆਪਾਂ ਨੂੰ, ਹਨਾ?
ਐਕਸਚੇਂਜ ਹੋ ਜਾਊਗਾ, ਐਕਸਚੇਂਜ ਹੋ ਜਾਊਗਾ ਜੀ। ਹਾਂਜੀ ਹਾਂਜੀ ਹਾਂਜੀ,
ਉਹ ਕ- ਜਦੋਂ ਵੀ ਮਤਲਬ ਕੋਈ ਡਾਊਨ ਪੇਮੈਂਟ ਦਿੰਦਾ, ਉਹਦੀ ਅਮਾਉਂਟ 'ਚੋਂ ਘਟਾਇਆ ਜਾਊਗਾ, ਮ- ਬਾਕੀ ਕਿਸ਼ਤ ਹੋ ਜਾਊਗੀ।
ਉਹਦੀ ਅਮਾਉਂਟ ਚੋਂ ਘਟਾਇਆ ਜਾਊ, ਬਾਕੀ ਕਿਸ਼ਤ ਹੋ ਜੂਗੀ।
ਹੋਰ ਕੀ ਹੈਗਾ bike ਦੇ ਨਾਲ? ਮਤਲਬ ਬੈਗ ਹੈਗਾ ਜੋ ਨਾ,
bike ਦੇ ਨਾਲ ਬੈਗ ਹੈਗਾ ਗਾ, ਹੈਲਮਟ ਅਸੀਂ ਨਾਲ ਦੇ ਰਹੇ ਹਾਂ, ਇੱਕ ਰੇਨ ਕੋਟ ਆ ਜਿਹੜਾ ਉਹ ਵੀ ਨਾਲ ਅਸੀਂ ਦੇਵਾਂਗੇ, ਕਸਟਮਰ ਦੇਵਾਂਗੇ।
ਉਹ ਵੀ ਦੇ ਰਹੇ ਆ। ਇਹ ਕਿੰਨੀ ਤਰੀਕ ਤੱਕ ਆਫਰ ਹੈਗਾ ਜੀ ਮਤਲਬ
ਇਹ ਬੈਗ ਤਾਂ ਜੀ ਦੀਵਾਲੀ ਤੱਕ ਆ, ਪਰ ਸਾਡੀ ਕੰਪਨੀ ਵੱਲੋਂ ਤਿੰਨ ਤਰੀਕ ਤੱਕ ਇਹ ਜਿਹੜਾ ਆਫਰ ਦਿੱਤਾ ਜਾਊਗਾ।
ਦਿੱਤਾ ਜਾਊਗਾ?
ਹਾਂਜੀ ਜੀ, thank you sir.
ਚਲੋ ਠੀਕ ਹੈ ਜੀ ਗੁਰਦੀਪ ਜੀ। ਕੀ ਨਾਮ ਬੋਲਿਆ ਤੁਸੀਂ?
ਮੇਰਾ ਨਾਮ ਦਵਿੰਦਰ ਸਿੰਘ ਹੈ।
ਦਵਿੰਦਰ ਸਿੰਘ। ਪਹਿਲਾਂ ਅਸੀਂ ਨਾਮ ਗੁਰਦੀਪ ਬੋਲਤਾ, ਦਵਿੰਦਰ ਸਿੰਘ ਨਾਮ ਹੈਗਾ। ਉਹਨਾਂ ਨੇ ਪੂਰਾ ਡਿਸਪਲੇ ਕੀਤਾ ਹੈਗਾ ਜੋ ਇਹਨਾਂ ਦੀ bike ਹੈਗੀ, ਜਿੰਨੀਆਂ ਵੀ ਆਈਆਂ ਹੋਈਆਂ, ਕੀ ਕੀ ਡਿਸਕਾਊਂਟ ਹੈਗਾ ਤੇ ਵੱਧ ਤੋਂ ਵੱਧ ਜੋ ਜਿਨ੍ਹਾਂ ਨੇ ਤਿਉਹਾਰ ਦੇ ਸਮੇਂ ਦੇ ਵਿੱਚ bike ਜਾਂ ਸਕੂਟਰ ਘਰ ਲੈ ਕੇ ਜਾਣਾ ਹੈਗਾ ਤਾਂ hero bike showroom, A S automobile bike ਦੇ ਸ਼ੋਰੂਮ ਜ਼ਰੂਰ ਪਹੁੰਚਣ। ਤੁਸੀਂ ਵੇਖਦੇ ਰਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।